ਟਰੱਕ ਅੱਗੇ ਆ ਰਿਹਾ ਸੀ ਅਸੀਂ ਉਹਨੂੰ ਹੌਰਨ ਵੀ ਦਿੱਤਾ ਪਹਿਲਾਂ ਪਿੱਛੇ ਹੀ ਆਈ ਹੌਰਨ ਵੀ ਦੇ ਰਹੇ ਹਾਂ ਕੋਲ ਸਪੀਡ ਦੇ ਵਿੱਚ ਹੀ ਜ਼ਿਆਦਾ ਅਗਲੇ ਟਾਇਰ ਦੇ ਵਿੱਚ ਜਿਹੜਾ ਕਿ ਬਹੁਤ ਅਨਬੈਲੈਂਸ ਸੀ ਜ਼ਿਆਦਾ ਰਫਤਾਰ ਦੇ ਵਿੱਚ ਜਿਹੜਾ ਕਿ ਉਹ ਉਹ ਅਨਬੈਲੈਂਸ ਦੇ ਵਿੱਚ ਆਈ ਆਪਣੀ ਗੱਡੀ ਪਿੱਛੇ ਕਰ ਦਿੱਤੀ ਯਾਰ ਕਿਤੇ ਸਾਨੂੰ ਵੀ ਓਵਰਟੇਕ ਕਰਨ ਲੱਗਿਆ ਨਾ ਕਰੇ ਉਹਨਾਂ ਦੇ ਉੱਤੇ ਬਜੂਰਗਾ ਦੇ ਉੱਤੇ ਚੜਾ ਚੜਾ ਤੇ ਗੱਲ ਪਈ ਤਾਂ ਮੈਂ ਕਹਿੰਦਾ ਮੇਰੇ ਵੀ ਨਾ ਆਖੜੇ ਮੈਂ ਆਹ ਤਾਂ ਨਾਲੋ ਤੇਰੇ ਵੀਰ ਸਾਡਾ ਬਾਬਾ ਸਾшлай ਸਤਿਰਣੀ ਸਾਡੇ ਪਿੰਡ ਦੇ ਗਰੰਤੀ ਸਿੰਘ ਦੇ ਭਾਈ ਤਰਲੋਕ ਸਿੰਘ ਜੀ ਇਕਲਾਨੌਰ ਤੋਂ ਦਵਾਈ ਲੈ ਕੇ ਆਏ ਆ ਆਪਣੀ ਘਰ ਦੀ ਦਵਾਈ ਲੈਣ ਵਾਸਤੇ ਕਿਲੇ ਜਾ ਰਹੇ ਹਾਂ। ਇੱਥੇ ਸੜਕ 'ਤੇ ਖਲੋ ਕੇ ਕਿਤੇ ਬੰਨਸੌਣਦਾ ਵੀ ਆਪਣਾ ਪਿਸਮਹੇ ਹੈ ਗਰਾ ਆਇਆ ਵਾ ਇਹਨੇ ਅਗਲੇ ਟਾਇਰ ਮਾਰ ਕੇ ਤੇ ਛੁੱਟਿਆ ਤੇ ਪਿਛਲੇ ਟਾਇਰ ਉੱਤੋਂ ਹੀ ਲੰਗੇ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਸਾਨੂੰ ਇਹਦਾ ਇਨਸਾਫ ਹੋਣਾ ਚਾਹੀਦਾ ਹੈ ਕਿੱਲੇ ਹੀ। ਭਾਈ ਤਰ ਲੋਸ਼ੇ ਕੱਲਾ ਹੀ। ਮੈਂ ਬਟਾਲਾ ਜਾ ਰਹੇ ਹਾਂ। ਹਾਂ ਕਿਲੇ ਜਾ ਰਹੇ ਹਾਂ। ਕਿਲੇ ਆਪਣੇ ਕਿਲਾ ਨੱਥੂ ਸਿੰਘ ਦਾ। ਨਾ ਨੱਥੂ ਜੇ ਨਾ ਕਿਲਾ ਲਾਲ ਸਿੰਘ ਦਾ। ਉੱਥੇ ਦਵਾਈ ਆਪਣੀ ਘਰ ਦੀ ਦੀ ਲੈਣ ਜਾਣ ਟੇਰੀ। ਤੇ ਪਿਸਲੇ ਹੈਗਰਾ ਆਇਆ ਵਾ। ਬਹੁਤ ਤੇਜ਼ ਰਫਤਾਰ। ਅੱਗੋਂ ਟਾਇਰ ਵੱਜੇ ਆ। ਦੇਖ ਪਿਆ ਪਿਛਲੇ ਟਾਇਰ ਉ ਤੇ ਅਸੀਂ ਇਹਦਾ ਇਨਸਾਫ ਮੰਗਨੇ ਆ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਅਸੀਂ ਹੁਣ ਚਿਰ ਧਰਨਾ ਲਾ ਕੇ ਰੱਖਾਂਗੇ ਠੀਕ ਹੈ ਭਾਈ ਮੇਰੀ ਗੱਡੀ ਪਿੱਛੇ ਹੀ Swift ਨੰੰਬਰਦਾਰ ਹੈ ਮੈਂ ਬਡਾਲਾ ਬੰਗਲ ਤੋਂ ਹਾਂਜੀ ਠੀਕ ਹੈ ਭਾਈ ਇਹ ਟਰੱਕ ਆ ਰਿਹਾ ਸੀ ਅਸੀਂ ਉਹਨੂੰ ਹਾਰਨ ਵੀ ਦਿੱਤਾ ਪਹਿਲਾਂ ਪਿੱਛੇ ਹੀ ਅਸੀਂ ਹਾਰਨ ਵੀ ਦੇ ਰਹੇ ਹਾਂ ਕਿਉਂਕਿ ਸਪੀਡ ਵੀ ਦੇ ਵਿੱਚ ਹੀ ਜ਼ਿਆਦਾ ਠੀਕ ਹੈ ਜੀ ਮੈਂ ਔਰ ਸੰਦੀਪ ਮੇਰਾ ਦੋਸਤ ਹੈ ਕਲਾਂਗੋੜੋ ਆ ਰਹੇ ਆ ਇਹਨਾਂ ਚ ਇੱਕ ਨੂੰ ਅਸੀਂ ਜਦੋਂ ਓਵਰਟੇਕ ਨੇ ਆ ਕੇ ਚੱਲ ਪਿੱਛੇ ਆਪਾਂ ਗੱਲਾਂ ਕਰਦੇ ਕਰਦੇ ਆ ਉਹਨਾਂ ਚ ਇੱਕ ਨੂੰ ਇਹ ਬਜ਼ੁਰਗ ਜਿਹੜੇ ਸਾਈਡ ਤੇ ਉਹਨਾਂ ਨੇ ਕੀ ਕੀਤਾ ਵੀ ਫਰੰਟ ਤੇ ਜਾ ਕੇ ਅਗਲੇ ਟਾਇਰ ਦੇ ਵਿੱਚ ਜਿਹੜਾ ਕਿ ਬਹੁਤ ਅਨਬੈਲੈਂਸ ਜਿਆਦਾ ਰਫਤਾਰ ਦੇ ਵਿੱਚ ਜਿਹੜਾ ਕਿ ਉਹ ਉਹ ਅਨਬੈਲੈਂਸ ਦੇ ਵਿੱਚ ਆਈ ਆਪਣੀ ਗੱਡੀ ਪਿੱਛੇ ਕਰ ਲਈ ਵੀ ਕਿਤੇ ਸਾਨੂੰ ਵੀ ਓਵਰਟੇਕ ਕਰਨ ਲੱਗਿਆ ਨਾ ਕਰੇ ਉਹਨਾਂ ਦੇ ਉੱਤੇ ਬਜ਼ੁਰਗਾਂ ਦੇ ਉੱਤੇ ਚੜਾ ਕੇ ਤੇ ਮੌਕੇ ਉਤੇ ਜਿਹੜੀ ਘਟਨਾ ਹੋਈ ਆ ਅਸੀਂ ਉਹਨਾਂ ਦੇ ਨਾਲ ਜਿਹੜਾ ਕਿ ਵੇਖਦੇ ਆ ਵੇਖਦੇ ਆ ਉਹਨਾਂ ਚਕਨੋ ਫਰਾਰ ਹੋ ਗਿਆ ਵਾ ਬਾਕੀ ਇੱਥੇ ਇਕੱਠੇ ਕੋਈ ਮੋਟਰਸਾਈਕਲ ਤੇ ਆ ਰਿਹਾ ਹੈ ਕੋਈ ਸਾਈਕਲ ਤੇ ਆ ਰਿਹਾ ਇਕੱਠੇ ਹੁੰਦੇ ਹੁੰਦੇ ਆਉਂਦੇ ਆ ਸਾਰੇ ਭੈਣ ਭਰਾਵਾਂ ਦਾ ਜਿਹੜਾ ਕਿ ਕਿੰਨੇ ਵਜੇ ਦੀ ਗੱਲ ਐ ਪਾਜੀ ਹੋਰ ਮੇਰੇ ਖਿਆਲ ਤੇ ਤਿੰਨ ਤਿੰਨ ਪੰਜ ਦੇ 8:31 ਠੀਕ ਹੈ ਜੀ ਬਾਕੀ ਆਪਾਂ ਟਾਈਮ ਨਹੀਂ ਆ ਬਾਕੀ ਇਹ ਆ ਵੀ ਪਰਿਵਾਰ ਨੂੰ ਇਨਸਾਫ ਚਾਹੀਦਾ ਵਾ ਔਰ ਇਹ ਡਰਾਈਵਰ ਦੇ ਮਾਲਕ ਨੂੰ ਵੀ ਦਿੱਤਾ ਵਾ ਉਹਦਾ ਇਨਸਾਫ ਹੋਣਾ ਚਾਹੀਦਾ ਠੀਕ ਹੈ ਜੀ ਮਾਲਕ ਵੇਖੋ ਟਾਡੀਆਂ ਵੀ ਗੱਡੀਆਂ ਚਾਹੇ ਟਾਡੀਆਂ ਵੀ ਸਾਰਿਆਂ ਦੀਆਂ ਗੱਡੀਆਂ ਚੱਲਦੀਆਂ ਨਾ ਰੋਡਾਂ 'ਤੇ ਤੇ ਮਾਲਕ ਤੇ ਡਰਾਈਵਰ ਟਾਟੇ ਦੇ ਵਿੱਚ ਹੁੰਦੇ ਨੇ ਹੁਣ ਉਹ ਡਰਾਈਵਰ ਤੋਂ ਮਾਲਕ ਨੂੰ ਫੋਨ ਕਰ ਰਿਹਾ ਤੇ ਮਾਲਕ ਜਿਹੜਾ ਕੁਛ ਅਕਉ ਨਿਆਂ ਨਹੀਂ ਦੇ ਰਿਹਾ ਇਹ ਤਾਂ ਬਿਲਕੁਲ ਇਨਸਾਫ ਹੈ ਜਿਹੜੇ ਅੱਗੇ ਇਹਨਾਂ ਨੰਬਰ ਨਾਲ ਪਲੇਟ ਨਾਲ ਪਿੱਛੇ ਹੋਰ ਇਹਦਾ ਐਸੇ ਭਾਜੀ ਕੋਈ ਇਨਸਾਫ ਤੇ ਚਾਹੀਦਾ ਹੈ ਕਿ ਨਹੀਂ ਤੁਹਾਡੇ ਪੱਤਰਕਾਰ ਭਰਾਵਾਂ ਦੇ ਤੂਹੀ ਹੈ ਕਿ ਜੇ ਉਹਨਾਂ ਨੂੰ ਇਨਸਾਫ ਵਾਸਤੇ ਇਹ ਸਾਰੇ ਭਰਾਵਾਂ ਦੇ ਨਾਲ ਆ ਬਾਕੀ ਸਾਨੂੰ ਜਿੱਥੇ ਤੁਸੀਂ ਸਾਨੂੰ ਬੁਲਾਓਗੇ ਰਾਤ ਬਾਜ਼ ਮਾਰੋਗੇ ਦਿਨੇ ਬਾਜ਼ ਮਾਰੋਗੇ ਅਸੀਂ ਹਾਜ਼ਰ ਹਾਂ ਨੰਬਰ ਮੇਰਾ ਨੋਟ ਕਰ ਲਓ 99150 16490 ਗੁੜਾਲਾ ਬੰਗਰ ਮੇਰਾ ਪਿੰਡ ਹੈ ਜੀ ਮੈਂ ਤੇ ਭਾ ਭਾ ਚ ਆਇਆ ਮੈਨੂੰ ਤਾਤਾ ਤੇ ਬੋ ਦੱਸਿਆ ਹੈ ਨਿਰਮਲ ਜੀ ਨੇ ਬਹੁਤ ਐਕਸੀਡੈਂਟ ਹੋ ਗਿਆ ਚਲੋ ਭਰਾ ਪੂਰਾ ਬਹੁਤ ਛੋਟਾ ਹੈ ਕਿੰਨੇ ਬੱਚੇ ਇਹਨਾਂ ਦੇ ਇਹਨਾਂ ਦੇ ਦੋ ਕੁੜੀਆਂ ਨੇ ਇਹ ਮੰਗ ਕਰਦੇ ਪ੍ਰਸ਼ਾਸਨ ਕੋਲ ਮੰਗ ਇੱਕੋ ਹੀ ਆ ਜੋ ਮੇਰੇ ਪਿੰਡ ਵਾਰੀ ਮੇਰੇ ਇਲਾਕੇ ਵਾਂ ਰੱਖੀ ਆ ਇਨਸਾਫ ਹੋਣਾ ਚਾਹੀਦਾ ਬਾਕੀ ਕੁਝ ਨਹੀਂ ਹੋਣਾ ਕਿਉਂ ਜੋ ਕੋ ਜੋ ਇੱਥੇ ਹੁੰਦਾ ਹਰ ਬੰਦਾ ਜਾਣਦਾ ਹਰ ਕੁਝ ਸਮਝਦਾ ਵਾ ਬਸ ਕੀ ਹੁੰਦਾ ਤੇ ਕੀ ਨਹੀਂ ਹੁੰਦਾ ਇਨਸਾਫ ਇਸ ਟਾਈਮ ਤੇ ਬਹੁਤ ਮੁਸ਼ਕਲ ਮਿਲਦਾ ਮੈਂ ਤਾਂ ਸਹੀ ਗੱਲ ਦਾ ਜੇ ਮੇਰੀ ਬਰਾਦਰੀ ਮੇਰਾ ਪਿੰਡ ਮੇਰਾ ਇਲਾਕਾ ਮੇਰੇ ਨਾਲ ਆ ਰਿਹਾ ਮੈਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਕਿਥੇ ਚੱਲੋ ਕਿ ਮੈਂ ਜਾਵਾਂਗਾ ਪਰ ਸ਼ਹਿਰ ਤੇ ਕੋਈ ਆ ਵੀ ਇਨਸਾਫ ਮਿਲਣਾ ਚਾਹੀਦਾ ਠੀਕ ਜਾਨ ਦਾ ਫਾਇਦਾ ਤਾਂ ਜੇ ਬੰਦੇ ਨੂੰ ਇਨਸਾਫ ਦਿਉਣਾ ਤੇ ਇਨਸਾਫ ਮਿਲਣਾ ਚਾਹੀਦਾ ਕੀ ਆ ਬਾਕੀ ਇੱਥੇ ਜਿੰਨਾ ਚਿਰ ਮੇਰੇ ਆ ਗੁਰਗ ਬੈਠੇ ਨੇ ਮੇਰੇ ਚਾਚੇ ਤਾਏ ਬੈਠੇ ਨੇ ਜਿੰਨਾ ਤੇ ਨੇ ਕਿਹਾ ਕਿ ਮੈਂ ਨਾ ਲਾਸ਼ ਨਹੀਂ ਤੇ ਕਿੱਥੇ ਪਿੰਡ ਮੈਨੂੰ ਕਹੂਗਾ ਮੇਰਾ ਇਲਾਕਾ ਕਹੂਗਾ ਬਟਾ ਉਹ ਤਨ ਮੈਂ ਕਿਉਂ ਕੰਧਣੀ ਆ ਭਾਵੇਂ ਦੋ ਤਣੇ ਤੇ ਉਹਦਾ ਹੈਟਰੀ ਮਾਲਕ ਕਹਿਣ ਰਿਹਾ ਵੀ ਮੈਨੂੰ ਡਰਾਈਵਰ ਦਾ ਪਤਾ ਨਹੀਂ ਪਿੰਡ ਬੜਾ ਯਾਰ ਤੂੰ ਚੁੱਪ ਕਰਾਂਗਾ ਗੱਲ ਚੱਲਦੀ ਆ ਠੀਕ ਆ ਬਾਕੀ ਹੋਰ ਮੇਰੀ ਕੋਈ ਬੇਨਤੀ ਨਹੀਂ ਜੋ ਉਹ ਮਿਆ ਮਾਲਕ ਦਾ ਹੋ ਗਿਆ ਠੀਕ ਆ ਬਾਬੇ ਸੁਝਾਣਾ ਮਿਲ ਸੀ ਕਿ ਪਿੰਡ ਤੇ ਪਰ ਰਖਵਾ ਜਿਹੜਾ ਪਿੰਦਾ ਨੇ ਰੋਡ ਪਟਿਆਲਾ ਉੱਥੇ ਕੋਰਡ ਐਕਸੀਡੈਂਟ ਹੋਇਆ ਜਿੱਥੇ ਪੁੱਜ ਕੇ ਆਇਆ ਤਾਂ ਤੇ ਜੱਟ ਗਰਤ ਸਿੰਘ ਨੇ ਸਰਲੋਸੇ ਸਰਾਰ ਸਿੰਘ ਪਿੰਡ ਕੋਲ ਤੋਂ ਇਹ ਗਰਤਖੇਂ ਦਿਹਾ ਕਰਦੇ ਪਿੰਡ ਕੋਲ ਰਹਿਣ ਵਾਲੇ ਇਹਦੇ ਮੁਰਸਾ ਤੇ ਆ ਰਿਹਾ ਸੀ ਤੇ ਹੈਡਰਾ ਮਸ਼ੀਨ ਜਿਹੜੀ ਆ ਕ੍ਰੇਨ ਜੀ ਹੁੰਦੀ ਆ ਯਾਰ ਇੱਕ ਰੋਡ ਤੋਂ ਤੇ ਸੁਦੀਰ ਸਵਤ ਸਾਢੇ 3 ਵਜੇ ਤੇ 3 ਵਜੇ ਨਾਲ ਮੌਕੇ ਤੇ ਜੀ ਗਰਤ ਸਿੰਘ ਦੀ ਮੌਤ ਹੋ ਗਈ ਹੈ ਹੈਡਰਾ ਦਾ ਡਰਾਈਵਰ ਆ ਉਹ ਮੌਕੇ ਤੋਂ ਫਰਾਰ ਹੈ ਉਦੋਂ ਨੰਬਰ ਕੀਤਾ ਜਾ ਰਿਹਾ ਤੇ ਕੋਈ ਨਾ ਸਮਝਦੇ ਜਾ ਰਹੇ ਪਿੰਡ ਵਾਲੇ ਬੰਦੇ ਉੱਤਰਨਾ ਇੱਥੇ ਲਗਾ ਗਿਆ ਬਿੱਟੇ ਨਹੀਂ ਪਿੰਡ ਵਾਲੇ ਕਿਸੇ ਕੋਲੋਂ ਆਏ ਸੀ ਆਪਣਾ ਖੇਪਰ ਤੋਂ ਆਏ ਉਹਨਾਂ ਦੇ ਜਿਹੜੇ ਪਿੰਡ ਵਾਲੇ ਵਸਦੇ ਹੋਏ ਸੜਕ ਰਸਤਾ ਬੰਦ ਨਹੀਂ ਰਸਤਾ ਬੰਦ ਕੀਤਾ ਕੀ ਮੰਗ ਕਰਦੇ ਪਏ ਨੇ ਮੰਗੋ ਪਰਚਾ ਕਰਾ ਮੰਗ ਪਰਚਾ ਕਰਵਾ ਲੈ ਲਗੋ ਡਰਾਈਵਰ ਆਪਰੇ ਕਰਵਾ ਦੇ ਰੋਏ ਕੀ ਤੁਹਾਡੇ ਲੋਕੀ ਕਾਰਵਾਈ ਕੀਤੀ ਜਾ ਰਹੀ ਹੈ ਪੱਛਾ ਦੇਹਰੇ ਜੋ ਬੰਦੀ ਕਾਰਵਾਈ ਕਰ ਰਹੇ ਨਾ ਹੋਵੋ ਪਰੇਸ਼ਾਨ ਸਾਰੇ ਇਦਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੀ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ પતિ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੇ بیگم شہناز جی ਸੰਪਰਕ ਕਰੋ 8725040658 8725040658